ਪੰਜਾਬ ਸਰਕਾਰ ਵੱਲੋਂ ਨਵੀਂ ਪੂੰਜੀ ਸਬਸਿਡੀ ਸਕੀਮ ਲਾਗੂ, ਵਾਤਾਵਰਣ ਦੇ ਨਾਲ ਨਾਲ ਉਦਯੋਗਾਂ ਨੂੰ ਵੀ ਮਿਲੇਗਾ ਮੁਨਾਫਾ। ਤੂੜੀ ਆਧਾਰਿਤ ਬੋਇਲਰ ਲਗਾਉਣ ਤੇ ਭਾਰੀ ਸਬਸਿਡੀ, ਇੱਕ ਕਰੋੜ ਪ੍ਰਤੀ ਅੱਠ ਟੀ ਪੀ ਐਚ ਬੋਇਲਰ ਲਗਾਉਣ ਤੇ ਮਿਲੇਗੀ ਸਬਸਿਡੀ। ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਨੇ ਦਿੱਤੀ ਜਾਣਕਾਰੀ। ਤੇਲ, ਕੋਲਾ ਜਾਂ ਹੋਰ ਬਾਇਓਮਾਸ ਦੇ ਨਾਲ ਚੱਲਣ ਵਾਲੇ ਉਦਯੋਗਾਂ ਨੂੰ ਲਾਭ, ਉਦਯੋਗਾਂ ਨੂੰ ਪਰਾਲੀ ਦੀ ਵਰਤੋਂ ਲਈ ਪੰਜ ਕਰੋੜ ਦੀ ਦਿੱਤੀ ਜਾਏਗੀ ਸਬਸਿਡੀ।
ਹੋ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਹੈ, ਅੱਜ ਇੱਕ ਬਹੁਤ ਵੱਡਾ, ਜਿਹਨੂੰ ਕਹਿ ਲਓ ਵੀ ਖੁਸ਼ੀ ਦਾ ਫੈਸਲਾ, ਜਿਹੜਾ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਪੰਜਾਬ ਦੇ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਵੀਹ ਦੋ ਦੋ ਹਜ਼ਾਰ ਪੱਚੀ ਨੂੰ ਸਾਡੀ ਕੈਬਨਿਟ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਪੈਡੀ ਸਟ੍ਰਾਅ ਬਾਲਣ ਆਧਾਰਿਤ ਬੋਇਲਰ ਨੇ ਜਿਹੜੇ ਸਥਾਪਿਤ ਕਰਨ ਵਾਲੀਆਂ ਇਕਾਈਆਂ ਨੂੰ ਪੂੰਜੀ ਸਬਸਿਡੀ ਦੇਣ ਦੇ ਲਈ ਇਹਦੇ 'ਚ ਪਾਸ ਕਰ ਦਿੱਤਾ ਗਿਆ ਸੀਗਾ। ਇਹ ਜਿਹੜੀ ਸਬਸਿਡੀ ਹੈ ਸੱਠ ਕਰੋੜ ਰੁਪਏ ਦੀ ਸਬਸਿਡੀ, ਸੱਠ ਕਰੋੜ ਰੁਪਏ ਦੀ ਪੈਡੀ ਸਟ੍ਰਾਅ ਬਾਲਣ ਆਧਾਰਿਤ, ਜਿਹਨੂੰ ਪਰਾਲੀ ਕਹਿੰਦੇ ਆ, ਪਰਾਲੀ ਤੇ ਆਧਾਰਿਤ ਜਿਹੜੇ ਬੋਇਲਰ ਚੱਲਣਗੇ ਉਹਨਾਂ ਨੂੰ ਸਥਾਪਿਤ ਕਰਨ ਵਾਲੀਆਂ ਇਕਾਈਆਂ ਨੂੰ ਸਬਸਿਡੀ ਦਿੱਤੀ ਜਾਊਗੀ, ਜਿਹੜੀ ਕਿ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਇਹਦਾ ਫਾਇਦਾ ਕੀ ਹੋਊਗਾ, ਹੁਣ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਨੰਬਰ ਇੱਕ, ਪੈਡੀ ਸਟਰਾ, ਜਿਹਨੂੰ ਅਸੀਂ ਪਰਾਲੀ ਕਹਿੰਦੇ ਆ। ਪਰਾਲੀ ਦਾ ਜਿਵੇਂ ਆਪਾਂ ਸਾਰੇ ਜਣੇ ਜਾਣਦੇ ਆ, ਪਰਾਲੀ ਦੀ ਇੱਕ ਪ੍ਰੋਕਿਉਰਮੈਂਟ, ਇਹਦੀ ਇਹਨੂੰ ਪ੍ਰੋਕਿਉਰ ਕਰਨਾ ਬਹੁਤ ਵੱਡਾ ਇੱਕ ਆਪਣੇ ਲਈ ਚੈਲੰਜ ਸੀ, ਇੱਕ ਬਹੁਤ ਵੱਡਾ ਟਾਸਕ ਸੀਗਾ। ਹਰ ਵਾਰ ਜਦੋਂ ਸੀਜ਼ਨ ਆ ਕੇ ਜਾਂਦਾ ਸੀ ਤਾਂ ਸਾਡੇ ਕਿਸਾਨ ਭਰਾਵਾਂ ਨੂੰ ਇਹਨੂੰ ਪੈਡੀ ਨੂੰ ਸੰਭਾਲਣ ਦੇ ਲਈ ਪੰਦਰਾਂ ਤਰ੍ਹਾਂ ਦੇ ਯਤਨ ਕਰਨੇ ਪੈਂਦੇ ਸੀ। ਜਦੋਂ ਨਹੀਂ ਉਹ ਸੰਭਾਲੀ ਜਾਂਦੀ ਸੀ ਪੈਡੀ ਤਾਂ ਕਈ ਵਾਰ ਮਲਚਰ ਲਾ ਕੇ ਵਿੱਚ ਮਲਚਿੰਗ ਕਰਨੀ ਪੈਂਦੀ ਸੀ ਤੇ ਉਹਨਾਂ ਦੀ ਫਿਊਲ ਕਾਸਟ ਐਕਸਟਰਾ ਆਉਂਦੀ ਸੀ। ਤਾਂ ਅਸੀਂ ਇਹਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਚੈਨਲਾਈਜ਼ ਕਰਕੇ ਅਸੀਂ ਜਾਣੀ ਕਿ ਜਿਹੜੀ ਬੋਇਲਰ ਦੀ ਸਬਸਿਡੀ ਹੈ ਇਹਦੀ ਸਕੀਮ ਲੈ ਕੇ ਆਏ ਹਾਂ, ਜਿਹਦਾ ਲਾਹਾ ਪੰਜ ਸੌ ਤੋਂ ਛੇ ਸੌ ਜਿਹੜੀ ਕਿ ਜਿਹੜੇ ਯੂਨਿਟਸ ਨੇ ਉਹ ਸਾਡਾ ਇਹ ਲਾਹਾ ਲੈਣ।
ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਮਾੜੀ ਟਾਂਡਾ ਵਿਖੇ ਉਸ ਵੇਲੇ ਮਾਹੌਲ ਗਰਮ ਹੋ ਗਿਆ ਜਦੋਂ ਪੰਚਾਇਤੀ ਜਗ੍ਹਾ ਤੇ ਟਾਲ ਲਾਉਣ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋਈਆਂ। ਇਸ ਝਗੜੇ ਦੌਰਾਨ ਪਿੰਡ ਦੇ ਮੌਜੂਦਾ ਸਰਪੰਚ ਅਮਰਿੰਦਰ ਸਿੰਘ ਮੁਤਾਬਕ ਉਸ ਦੀ ਇਸ ਝਗੜੇ ਦੌਰਾਨ ਦੂਸਰੀ ਧਿਰ ਦੇ ਲੋਕਾਂ ਵੱਲੋਂ ਮਾਰ ਕੁਟਾਈ ਕਰਦੇ ਹੋਏ ਉਸ ਦੀ ਦਸਤਾਰ ਉਤਾਰੀ ਗਈ ਤੇ ਕੱਪੜੇ ਵੀ ਪਾੜੇ ਗਏ। ਇਸ ਝਗੜੇ ਨੂੰ ਲੈ ਕੇ ਸਰਪੰਚ ਦੀ ਵੀਡੀਓ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ।
ਰਾਤ ਇੱਕ ਅੱਠ ਵਜੇ ਇੱਕ ਐਮ ਐਲ ਆਰ ਆਈ ਸੀਗੀ, ਉਹ ਸਰਪੰਚ ਵੱਲੋਂ ਆਈ ਹੈ, ਉਹ ਉਹਦੇ 'ਚ ਬਲੰਟ ਸੱਟ ਹੈਗੀ ਹੈ ਤੇ ਵੈਰੀਫਾਈ ਕਰ ਰਹੇ ਆ, ਜੋ ਵੀ ਉਹਦੇ ਮੁਤਾਬਕ ਤੱਥ ਆਉਂਦਾ ਵਾ ਉਹਦੇ ਮੁਤਾਬਕ ਜੋ ਕਾਨੂੰਨ ਅਨੁਸਾਰ ਕਾਰਵਾਈ ਹੋਊਗਾ ਸਜ਼ਾ ਵਾ।
ਜੀ। ਝਗੜੇ ਦੀ ਵਜ੍ਹਾ ਕੀ ਦੱਸੀ ਜਾ ਰਹੀ ਹੈ?
ਕੋਈ ਇਹਨਾਂ ਦਾ ਆਪਣਾ ਅ, ਦੋ ਪਾਰਟੀਆਂ ਨੇ, ਉਹਨਾਂ ਦਾ ਆਪਸੀ ਕੋਈ ਝਗੜਾ ਆਇਆ ਕਿਸੇ ਕੋਈ ਜਗ੍ਹਾ ਤੋਂ, ਤੇ ਸਾਰਾ ਤਫਤੀਸ਼ ਦੌਰਾਨ ਹੀ ਪਤਾ ਲੱਗੇਗਾ ਕੀ ਹੈਗਾ।
ਜੀ।
ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅੱਜ ਆਪਣੇ ਮੁੱਖ ਦਫ਼ਤਰ ਅਜਨਾਲਾ ਵਿਖੇ ਜਨਤਾ ਦਰਬਾਰ ਲਗਾਇਆ ਗਿਆ, ਜਿਸ ਦੌਰਾਨ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਉੱਥੇ ਹੀ ਐਨ ਆਰ I ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦਾ ਮੌਕੇ ਤੇ ਹੀ ਹੱਲ ਕੀਤਾ ਗਿਆ।
ਅਜਨਾਲੇ ਵਿਧਾਨ ਸਭਾ ਹਲਕੇ ਦੇ ਵਿੱਚ ਪਾਰਟੀ ਦਫ਼ਤਰ ਅਜਨਾਲਾ ਦੇ ਵਿੱਚ ਅਸੀਂ ਲੋਕ ਦਰਬਾਰ ਲਾਇਆ। ਅਸਲ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕਿਉਂਕਿ ਬਾਰਡਰਾਂ ਦੇ ਉੱਤੇ ਤਣਾਅ ਸੀਗਾ ਤੇ ਅਸੀਂ ਤੇ ਵੈਸੇ ਹਫ਼ਤੇ 'ਚ ਦੋ ਵਾਰਾਂ ਲਾਉਂਦੇ ਹਾਂ, ਪਰ ਅਸੀਂ ਲਾ ਨਹੀਂ ਸਕੇ ਕਿਉਂਕਿ ਬਾਰਡਰਾਂ 'ਚ ਤਣਾਅ ਹੋ ਗਿਆ ਕਾਫੀ। ਫਿਰ ਆ ਮਜੀਠੇ ਦੇ ਵਿੱਚ ਘਟਨਾ ਵਾਪਰ ਗਈ ਤੇ ਅੱਜ ਇਹ ਲਾਇਆ ਲੋਕ ਦਰਬਾਰ ਔਰ ਕਾਫੀ ਲੋਕ ਜਿਹੜੇ ਆਏ ਆਪਣੀਆਂ ਮੁਸ਼ਕਲਾਂ ਲੈ ਕੇ। ਅਸੀਂ ਰੂਟੀਨ ਦੇ ਵਿੱਚ ਹਰ ਬੰਦੇ ਦੀ ਮੁਸ਼ਕਲ ਜਿਹੜੀ ਹੱਲ ਕਰਦੇ ਹਾਂ, ਕੰਮ ਕਰਦੇ ਹਾਂ। ਸਾਨੂੰ ਇਹ ਹੁੰਦਾ ਕਿ ਜਿਹੜਾ ਵੀ ਬੰਦਾ ਆਵੇ ਉਹ ਆਪਣਾ ਕੰਮ ਕਰਾ ਕੇ ਜਾਵੇ, ਕਿਸੇ ਨੂੰ ਵੀ ਚੰਡੀਗੜ੍ਹ ਨਾ ਆਉਣਾ ਪਵੇ। ਮੈਂ ਤਾਂ ਖੁਦ ਵੱਲੋਂ ਜਿਹੜਾ ਹਫ਼ਤੇ ਦੇ ਵਿੱਚ ਦੋ ਦਿਨ ਇੱਥੇ ਲਾ ਲੈਣਾ ਕਿ ਕੋਈ ਬੰਦਾ ਸਾਡੇ ਕੋਲ ਕੰਮ ਕਰਾਉਣ ਲਈ ਚੰਡੀਗੜ੍ਹ ਆਵੇ ਏਡੀ ਦੂਰੋਂ, ਬੜੀ ਮਾੜੀ ਗੱਲ ਹੈ। ਸੋ ਸਾਰਿਆਂ ਦੇ ਕੰਮ ਜਿਹੜੇ ਆ ਬਹੁਤ ਵਧੀਆ ਹੋ ਰਹੇ ਆ ਅਜਨਾਲੇ ਦੇ ਵਿੱਚ। ਕਿਸੇ ਦਾ ਵੀ ਕੰਮ ਕੋਈ ਨਾ ਪਹਿਲਾਂ ਰੁਕਿਆ ਨਾ ਹੁਣ ਹੀ ਰੁਕਿਆ।
ਲੁਧਿਆਣਾ ਫਿਰੋਜ਼ਪੁਰ ਰੋਡ ਤੇ ਗ੍ਰੇਟ ਵਾਕ ਮਾਲ ਦੇ ਨੇੜੇ ਹੰਗਾਮਾ ਹੋਇਆ। ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਗੱਡੀ ਰੋਕ ਕੇ ਦਸਤਾਵੇਜ਼ ਮੰਗੇ। ਵਿਅਕਤੀ ਨੇ ਟ੍ਰੈਫਿਕ ਪੁਲਿਸ ਮੁਲਾਜ਼ਮ ਦੇ ਨਾਲ ਬਹਿਸ ਕੀਤੀ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਤੇ ਹਮਲਾ ਵੀ ਕੀਤਾ। ਪੁਲਿਸ ਮੁਲਾਜ਼ਮ ਦੀ ਕੁੱਟਮਾਰ ਕੀਤੀ। ਰਾਹਦਾਰਾਂ ਨੇ ਘਟਨਾ ਦੀ ਵੀਡੀਓ ਬਣਾਈ। ਚਸ਼ਮਦੀਦਾਂ ਦੇ ਅਨੁਸਾਰ ਹਮਲਾ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਆਈ ਜੀ ਦੱਸ ਰਿਹਾ ਸੀ। ਜਦੋਂ ਪੰਜਾਬ ਵਿੱਚ ਬਾਰ੍ਹਵੀਂ ਦੇ ਨਤੀਜੇ ਨਿਕਲੇ ਤਾਂ ਮਾਨਸਾ ਦੀ ਬੇਟੀ ਅਰਸ਼ ਨੇ ਪੂਰੇ ਪੰਜਾਬ ਭਰ ਵਿੱਚ ਤੀਸਰਾ ਸਥਾਨ ਹਾਸਲ ਕਰਕੇ ਆਪਣੇ ਪਰਿਵਾਰ ਦਾ ਤੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ। ਉੱਥੇ ਹੀ ਸਕੂਲ ਦੇ ਸਟਾਫ ਵੱਲੋਂ ਪਰਿਵਾਰ ਦਾ ਨਿੱਘਾ ਸਵਾਗਤ ਕੀਤਾ ਗਿਆ, ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਅਰਸ਼ ਨੇ ਦੱਸਿਆ ਕਿ ਉਸ ਦਾ ਸੁਪਨਾ ਆਈ ਏ ਐਸ ਅਫਸਰ ਬਣਨ ਦਾ ਤੇ ਦੇਸ਼ ਦੀ ਸੇਵਾ ਕਰਨ ਦਾ ਹੈ।
ਸਰ, ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ ਕਿ ਹੈ ਨਾ ਕਿ ਬੇਟੀ ਨੇ ਤੀਸਰਾ ਸਥਾਨ ਹਾਸਿਲ ਕੀਤਾ। ਇਸ ਨਾਲ ਸਾਡਾ ਸਾਰਿਆਂ ਦਾ ਮਾਣ ਵਧਾਇਆ ਇਸ ਨੇ।
ਅੱਛਾ, ਅ, ਕਿੰਨੀ ਕੁ ਮਿਹਨਤ ਕਰਦੀ ਸੀ ਜਾਂ ਮਤਲਬ ਕਦੇ ਲੋੜ ਪਈ ਕਹਿਣ ਦੀ ਵੀ ਪੜ੍ਹ ਲੈ?
ਨਹੀਂ ਸਰ, ਜਦੋਂ ਤੱਕ ਹੁਣ ਦੇਖੋ ਇੰਨੀ ਵੱਡੀ ਹੋ ਗਈ ਪਲੱਸ ਟੂ ਤੱਕ, ਮੈਨੂੰ ਕਦੇ ਵੀ ਜ਼ਰੂਰਤ ਨਹੀਂ ਪਈ ਕਿ ਬੇਟਾ ਬੁੱਕ ਉਠਾ ਲਓ। ਇਹ ਜ਼ਰੂਰ ਕਹਿਣਾ ਪੈਂਦਾ, ਬੇਟਾ ਬੁੱਕ ਰੱਖ ਦਿਓ, ਬਹੁਤ ਟਾਈਮ ਹੋ ਗਿਆ ਹੈ ਨਾ ਪੜ੍ਹਦੇ ਹੋਏ, ਕਿ ਹੁਣ ਸੋ ਜਾਓ, ਸੁਬਾਹ ਉਠਾ ਦਾਂਗੇ। ਇੰਨਾ ਕੁ ਮੈਨੂੰ ਕਹਿਣਾ ਪੈਂਦਾ ਕਿ ਬੁੱਕ ਰੱਖ ਦਿਓ, ਅਦਰਵਾਈਜ਼ ਇਹ ਬੁੱਕ ਨਾਲ ਹਮੇਸ਼ਾ ਹੀ ਇਹਨੂੰ ਪਿਆਰ ਰਿਹਾ ਕਿ ਮੈਂ ਪੜ੍ਹਾਂ।
ਆਈ ਪੀ ਐਸ ਕਰਨ ਦੀ ਗੱਲ ਕੀਤੀ ਹੈ, ਬੜੀ ਤਿਆਰੀ ਵੀ ਲੱਗਦੀ ਹੈ, ਬੜਾ ਪੈਸੇ ਵੀ ਲੱਗਦੇ ਆ, ਕਿਸ ਤਰੀਕੇ ਨਾਲ ਦੇਖਦੇ ਹੋ ਉਸ ਨੂੰ?
ਨਹੀਂ ਸਰ, ਸਹਿਯੋਗ ਸਾਡੇ ਵੱਲੋਂ ਪੂਰਾ ਹੈ। ਜਿਸ ਤਰ੍ਹਾਂ ਦੀ ਇਹ ਬਣਨਾ ਚਾਹੁੰਦੀ ਹੈ, ਅਸੀਂ ਪੂਰਾ ਸਹਿਯੋਗ ਦੇਵਾਂਗੇ। ਬੱਚੇ ਦੀ ਮਿਹਨਤ ਹੈ, ਅੱਗੇ ਬੱਚੇ ਦਾ ਲੱਕ ਹੈ ਕਿ ਉਹਨੂੰ ਕਿਸ ਤਰ੍ਹਾਂ ਦਾ ਮਿਲਦਾ ਹੈ, ਲੇਕਿਨ ਸਾਡੇ ਵੱਲੋਂ ਪੂਰਾ ਸਹਿਯੋਗ ਹੈ।
ਹੋਰ ਮਾਪੇ ਵੀ ਨੇ ਜਿਹੜੇ ਬੱਚਿਆਂ ਨੂੰ ਖੁੱਲ੍ਹ ਨਹੀਂ ਦਿੰਦੇ ਜਾਂ ਮਤਲਬ ਅ, ਕਿਤੇ ਨਾ ਕਿਤੇ ਕੁੜੀਆਂ ਨੂੰ ਜਿਹੜਾ ਪਿੱਛੇ ਰੱਖ ਕੇ ਚੱਲਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਵੋਗੇ?
ਸਰ, ਮੈਂ ਉਹਨਾਂ ਨੂੰ ਕਹੂੰਗੀ ਕਿ ਬੱਚਾ ਚਾਹੇ ਬੇਟਾ ਚਾਹੇ ਬੇਟੀ, ਉਹਨਾਂ ਨੂੰ ਉਡਾਨ ਦਿਓ, ਪੜ੍ਹਾਓ ਉਹਨਾਂ ਨੂੰ, ਹੈ ਨਾ, ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਿਓ। ਤਾਂ ਫੁੱਲ ਸਪੋਰਟ ਪੇਰੈਂਟਸ ਨੂੰ ਕਰਨੀ ਚਾਹੀਦੀ ਹੈ, ਚਾਹੇ ਉਹ ਬੇਟਾ ਚਾਹੇ ਬੇਟੀ।
ਜੰਮੂ ਕਸ਼ਮੀਰ ਦੇ ਦੌਰੇ ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਸ਼੍ਰੀਨਗਰ ਏਅਰਬੇਸ ਪਹੁੰਚੇ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਸੈਨਿਕਾਂ ਦੇ ਨਾਲ ਕੀਤੀ ਮੁਲਾਕਾਤ। ਐਲਜੀ ਮਨੋਜ ਸਿਨਹਾ ਵੀ ਨਾਲ ਰਹੇ ਮੌਜੂਦ।
ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਤੋਂ ਬਾਅਦ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ। ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਟੀਮ ਵੱਲੋਂ ਸਾਂਝੇ ਤੌਰ ਤੇ ਇੱਕ ਆਪਰੇਸ਼ਨ ਦੇ ਤਹਿਤ ਹਲਕਾ ਅਜਨਾਲਾ ਦੇ ਪਿੰਡ ਨੰਗਲ ਵੰਜਾਵਲਾ ਅਤੇ ਫਤਿਹਵਾਲ ਵਿਖੇ ਰੇਡ ਮਾਰੀ ਗਈ।
ਥਾਣਾ ਅਜਨਾਲਾ ਦੀ ਪੁਲਿਸ, ਝੰਡੇਰ ਦੀ ਪੁਲਿਸ ਤੇ ਸਾਡੇ ਐਕਸਾਈਜ਼ ਇੰਸਪੈਕਟਰ ਨੇ ਮੈਮ ਜਗਦੀਪ ਜੀ, ਇਹਨਾਂ ਦੀ ਟੀਮ ਇਕੱਠਿਆਂ ਨੇ ਕੰਬਾਈਨਡ ਰੇਡ ਕੀਤਾ ਜੀ। ਸ਼ਰਾਬ ਤੇ ਆ ਜਿਹੜੀ ਅਲਕੋਹਲ ਜਾਂ ਨਜਾਇਜ਼ ਸ਼ਰਾਬ ਲੋਕਾਂ ਦੀ ਵਿਕਰੀ ਹੋ ਰਹੀ ਪਿੰਡਾਂ ਦੇ ਵਿੱਚ, ਨੰਗਲ ਵੰਝਾ ਤੇ ਫੱਤੇਵਾਲ ਪਿੰਡ, ਦੋ ਪਿੰਡਾਂ 'ਚ ਅਸੀਂ ਰੇਡ ਕਰਕੇ ਸਰਚ ਕੀਤੀ ਹੈ, ਜੋ ਕਾਫੀ ਮਾਤਰਾ 'ਚ ਸਾਡੀਆਂ ਟੀਮਾਂ ਨੂੰ ਰਿਕਵਰੀ ਹੋਈ ਹੈ, ਜਿਹਦੇ ਵਿੱਚ ਸੱਤ ਡਰਮ ਲਾਹਣ ਦੇ ਹੈ ਜੀ, ਬਾਰਾਂ ਸੌ ਸੱਠ ਕਿਲੋ ਬਣਦੀ ਟੋਟਲ ਲਾਹਣ। ਇਸ ਤੋਂ ਇਲਾਵਾ ਸੌ ਬੋਤਲ ਹੈ ਸ਼ਰਾਬ ਦੀ ਤੇ ਜਿਹੜੀ ਪਝੱਤਰ ਹਜ਼ਾਰ ਮਿਲੀ ਐਮ ਜੀ ਬਣਦੀ ਹੈ ਜੀ। ਇਸ ਤੋਂ ਇਲਾਵਾ ਇੱਕ ਭੱਠੀ, ਚਾਲੂ ਭੱਠੀ ਦੇ ਨਾਲ ਡਰਮ ਤੇ ਨਾਲ ਉਹਦੀ ਸ਼ਰਾਬ ਦੀ ਰਿਕਵਰੀ ਹੋਈ ਹੈ ਜੀ। ਇਹਨਾਂ ਸਰਚ ਦੌਰਾਨ ਇੱਕ ਦੋਸ਼ੀ ਜਿਹੜਾ ਮੇਨ ਉਹ ਫੜ ਲਿਆ ਵਾ, ਅਰੈਸਟ ਕਰ ਲਿਆ। ਬਾਕੀ ਜਿਹੜੇ ਕੁਝ ਭੱਜ ਗਏ ਨੇ ਘਰਾਂ ਤੋਂ, ਉਹਨਾਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਵਾ। ਤੇ ਇਹ ਅਜਿਹੇ ਤਸਕਰਾਂ ਤੇ ਜਿਹੜੇ ਸ਼ਰਾਬ ਨਜਾਇਜ਼ ਵੇਚਦੇ ਆ, ਜਿਨ੍ਹਾਂ ਦੇ ਨਾਲ ਲੋਕਾਂ ਦਾ ਨੁਕਸਾਨ ਵੀ ਹੋ ਸਕਦਾ, ਇਹਨਾਂ ਤੇ ਸਾਡੀ ਸਖਤੀ ਨਾਲ ਪਹਿਲਾਂ ਵੀ ਸਾਡਾ ਆਪਰੇਸ਼ਨ ਚੱਲਦੇ ਰਹੇ ਨੇ। ਪਹਿਲਾਂ ਵੀ ਅਸੀਂ ਇਹਨਾਂ ਦੇ ਖਿਲਾਫ ਇਕੱਠੇ ਕੰਬਾਈਨਡ ਐਕਸਾਈਜ਼ ਨਾਲ ਜਾਂ ਇਕੱਲੇ ਵੀ ਰੇਡ ਕਰਕੇ ਕਾਰਵਾਈ ਕਰਦੇ ਰਹੇ। ਹੁਣ ਵੀ ਇਹਨਾਂ ਦੇ ਖਿਲਾਫ ਸਾਡੀ ਸਖਤੀ ਨਾਲ ਕਾਰਵਾਈ ਹੁੰਦੀ ਰਹੇ।
ਸੁਪਰੀਮ ਕੋਰਟ ਨੇ ਮੰਤਰੀ ਵਿਜੇ ਸ਼ਾਹ ਨੂੰ ਫਟਕਾਰ ਲਗਾਈ। ਮੰਤਰੀ ਹੋਣ ਦੇ ਨਾਤੇ ਅਜਿਹੀ ਭਾਸ਼ਾ ਦੀ ਵਰਤੋਂ ਸ਼ੋਭਾ ਨਹੀਂ ਦਿੰਦੀ। ਮੰਤਰੀ ਅਹੁਦੇ ਤੋਂ ਅਜਿਹਾ ਬਿਆਨ ਕਿੱਦਾਂ ਕੋਈ ਦੇ ਸਕਦਾ? ਸੁਪਰੀਮ ਕੋਰਟ ਨੇ ਕਿਹਾ ਕਿ ਵਿਜੇ ਸ਼ਾਹ ਨੇ ਕਰਨਲ ਸੋਫੀਆ ਕੁਰੈਸ਼ੀ ਤੇ ਜੋ ਟਿੱਪਣੀ ਕੀਤੀ, ਉਹ ਬੇਹੱਦ ਨਿੰਦਾਪੂਰਨ ਹੈ। ਐਫ ਆਈ ਆਰ ਵਿਰੁੱਧ ਸੁਪਰੀਮ ਕੋਰਟ ਗਏ ਸੀ ਮੰਤਰੀ ਵਿਜੇ ਸ਼ਾਹ। ਫਿਰੋਜ਼ਪੁਰ 'ਚ ਇੱਕ ਵਾਰ ਫਿਰ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਕਬੱਡੀ ਟੂਰਨਾਮੈਂਟ ਦੇ ਦੌਰਾਨ ਜੀਜਾ ਨੇ ਸਾਲੇ ਉੱਤੇ ਗੋਲੀ ਚਲਾ ਦਿੱਤੀ। ਇਸ ਦੌਰਾਨ ਜਗਰਾਜ ਸਿੰਘ ਨੂੰ ਲਗਭਗ ਚਾਰ ਗੋਲੀਆਂ ਲੱਗੀਆਂ ਤੇ ਇੱਕ ਗੋਲੀ ਬੱਚੇ ਦੇ ਕੰਨ ਦੇ ਕੋਲੋਂ ਨਿਕਲ ਗਈ। ਜਗਰਾਜ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਦਾ ਇਲਾਜ ਚੱਲ ਰਿਹਾ। ਅੱਤਵਾਦ ਦਾ ਸਮਰਥਨ ਕਰਨ ਲਈ ਤੁਰਕੀ ਤੇ ਟ੍ਰੇਡ ਸਟ੍ਰਾਈਕ। ਤੁਰਕੀ ਤੋਂ ਟ੍ਰੇਡ ਅਤੇ ਸੈਰ ਸਪਾਟੇ ਦਾ ਬਾਈਕਾਟ। ਪੰਦਰਾਂ ਹਜ਼ਾਰ ਭਾਰਤੀ ਸੈਲਾਨੀਆਂ ਨੇ ਤੁਰਕੀ ਦੀ ਯਾਤਰਾ ਕੀਤੀ ਰੱਦ। ਬੁਕਿੰਗਸ ਵਿੱਚ ਸੱਠ ਪ੍ਰਤੀਸ਼ਤ ਤੋਂ ਜ਼ਿਆਦਾ ਦੀ ਕਮੀ ਆਈ। ਸੀ ਏ I T ਨੇ ਤੁਰਕੀ ਦੇ ਨਾਲ ਟ੍ਰੇਡ ਦਾ ਬਾਈਕਾਟ ਕੀਤਾ। ਤੁਰਕੀ ਤੋਂ ਸੇਬਾਂ ਦੀ ਇੰਪੋਰਟ ਦਾ ਬਾਈਕਾਟ, ਬੁਕਿੰਗ ਰੱਦ। ਗਰਮੀਆਂ ਦੀ ਸ਼ੁਰੂਆਤ ਦੇ ਨਾਲ ਹੀ ਸਿਹਤ ਵਿਭਾਗ ਅਲਰਟ ਹੈ। ਸਿਹਤ ਵਿਭਾਗ ਨੇ ਅੱਜ ਅੰਮ੍ਰਿਤਸਰ ਤਰਨਤਾਰਨ ਰੋਡ ਤੇ ਖਜ਼ਾਨਾ ਗੇਟ ਖੇਤਰ ਵਿੱਚ ਖਾਣ ਪੀਣ ਵਾਲੀਆਂ ਦੁਕਾਨਾਂ, ਡੇਅਰੀ ਅਤੇ ਢਾਬਿਆਂ ਤੇ ਅਚਾਨਕ ਰੇਡ ਕੀਤੀ। ਇਸ ਦੌਰਾਨ ਸਿਹਤ ਵਿਭਾਗ ਨੇ ਦੁੱਧ, ਘਿਓ, ਲੱਸੀ, ਦਹੀਂ, ਆਈਸਕ੍ਰੀਮ ਵਰਗੀਆਂ ਆਈਟਮਾਂ ਦੇ ਸੈਂਪਲ ਭਰੇ।
ਅਸੀਂ ਜਿਹੜਾ ਹੈ ਸਵੇਰੇ, ਕਿਉਂਕਿ ਗਰਮੀਆਂ ਸ਼ੁਰੂ ਹੋ ਗਈਆਂ ਤੋਂ ਮਿਲਕ ਐਂਡ ਮਿਲਕ ਪ੍ਰੋਡਕਟਸ ਦੇ ਵਿੱਚ ਅਡਲਟ੍ਰੇਸ਼ਨ ਦਾ ਖਦਸ਼ਾ ਰਹਿੰਦਾ, ਜਿਸ ਦੇ ਮੱਦੇਨਜ਼ਰ ਅਸੀਂ ਅੱਜ ਜਿਹੜਾ ਹੈ ਤਰਨਤਾਰਨ ਰੋਡ ਔਰ ਇੱਥੇ ਗੇਟ ਖਜ਼ਾਨਾ ਦੇ ਲਾਗੇ ਦੇ ਡੇਅਰੀਆਂ ਦੀ ਚੈਕਿੰਗ ਕੀਤੀ ਸੀ, ਜਿਸ ਵਿੱਚ ਅਸੀਂ ਦੁੱਧ, ਘਿਓ, ਪਨੀਰ ਦੇ ਸੈਂਪਲ ਜਿਹੜੇ ਹੈ ਉਹ ਕਲੈਕਟ ਕੀਤੇ ਆ। ਔਰ ਇਸ ਤੋਂ ਇਲਾਵਾ ਇੱਕ ਸਾਡੇ ਕੋਲ ਕੰਪਲੇਂਟ ਆਈ ਸੀ ਸਾਈਂ ਢਾਬੇ ਦੀ, ਤੋਂ ਅਸੀਂ ਅੱਜ ਇੱਥੇ ਹੁਣ ਸਾਈਂ ਢਾਬੇ ਦੇ ਉੱਤੇ ਆਏ ਹਾਂ। ਇੱਥੇ ਅਸੀਂ ਦਹੀਂ ਔਰ ਕੜੀ ਪਕੌੜਾ ਔਰ ਘਿਓ ਦੇ ਜਿਹੜੇ ਇਹਨਾਂ ਦੇ ਵੀ ਸੈਂਪਲ ਇਕੱਤਰ ਕੀਤੇ।
ਸਰ, ਕੀ ਲੱਗਦਾ ਗਰਮੀ ਦੇ ਵਿੱਚ ਹੋਰ ਕਿਹੜੀ ਕਿਹੜੀ ਥਾਂ ਤੇ ਰੇਡ ਪਾ ਸਕਦੇ?
ਦੇਖੋ, ਗਰਮੀਆਂ ਦੇ ਵਿੱਚ ਜਿਹੜਾ ਸਾਡਾ ਮੇਨ ਕੰਸਰਨ ਹੋ ਜਾਂਦਾ, that is milk and milk product, because ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਥੋੜਾ ਮਿਲਕ ਐਂਡ ਮਿਲਕ ਪ੍ਰੋਡਕਟ the shortage ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਹੈ ਕਿ ਖਦਸ਼ਾ ਰਹਿੰਦਾ ਕਿ ਕੋਈ ਕਿਸੇ ਤਰੀਕੇ ਦੀ ਮਿਲਾਵਟ ਨਾ ਕਰੇ। ਇਸ ਤੋਂ ਬਾਅਦ ਜਿਹੜਾ ਸਾਡਾ ਹੁਣ ਮੇਨ ਕੰਸਰਨ ਹੈ, ਉਹ ਆਈਸਕ੍ਰੀਮਸ ਨੇ ਔਰ ਜਿਹੜੀਆਂ ਵੀ ਜਿੱਦਾਂ ਲੱਸੀ ਹੋ ਗਈ, ਆਈਸਕ੍ਰੀਮ ਹੋ ਗਿਆ, ਜੋ ਗਰਮੀਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਪੀਣ ਵਾਲੀਆਂ, ਉਹਨਾਂ 'ਚ ਕਿਸੇ ਪ੍ਰਕਾਰ ਦੀ ਕੋਈ ਮਿਲਾਵਟ ਨਾ ਕਰੇ। ਇਸ ਨੂੰ ਲੈ ਕੇ ਜਿਹੜਾ ਵਿਭਾਗ ਪੈਣੀ ਨਜ਼ਰ ਰੱਖੇਗਾ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜਾ ਹੈ ਜਿਹੜੀ ਚੈਕਿੰਗ ਅਭਿਆਨ ਥੋੜ੍ਹਾ ਤੇਜ਼ ਕੀਤਾ ਜਾਏਗਾ।
ਮੋਗਾ ਕੋਟਕਪੂਰਾ ਬਾਈਪਾਸ ਰੇਲਵੇ ਨੇੜੇ ਵੱਡਾ ਹਾਦਸਾ ਵਾਪਰਿਆ। ਟ੍ਰੇਨ ਦੇ ਇੰਜਨ ਦੇ ਥੱਲੇ ਆਉਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ। ਸੂਚਨਾ ਮਿਲਦੇ ਹੀ ਰੇਲਵੇ ਪੁਲਿਸ ਸਟੇਸ਼ਨ ਦੇ ਕਰਮਚਾਰੀ ਮੌਕੇ ਤੇ ਪਹੁੰਚ ਗਏ ਤੇ ਲੋਕਾਂ ਦੀ ਮਦਦ ਦੇ ਨਾਲ ਨੌਜਵਾਨ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪੁੱਤ ਵੱਲੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਆਪਣੇ ਪਿਓ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਜ਼ਿਲ੍ਹੇ ਦੇ ਪਿੰਡ ਰਜਿੰਦਰਗੜ੍ਹ ਦਾ ਹੈ, ਜਿੱਥੇ ਪੁੱਤ ਵੱਲੋਂ ਆਪਣੇ ਪਿਓ ਦੇ ਹੱਥ ਬੰਨ੍ਹ ਕੇ ਉਸ ਨੂੰ ਨਹਿਰ ਵਿੱਚ ਸੁੱਟ ਦਿੱਤਾ ਗਿਆ, ਜਿਸ ਦੀ ਜਾਂਚ ਕਰਦੇ ਹੋਏ ਪੁਲਿਸ ਨੂੰ ਬਲਜਿੰਦਰ ਸਿੰਘ ਦੀ ਡੈੱਡ ਬਾਡੀ ਭਾਖੜਾ ਨਹਿਰ ਵਿੱਚੋਂ ਜ਼ਿਲ੍ਹਾ ਪਟਿਆਲਾ ਦੇ ਪਿੰਡ ਗੰਡਾ ਖੇੜੀ ਤੋਂ ਮਿਲੀ ਹੈ। ਇਸ ਦਾ ਪੋਸਟਮਾਰਟਮ ਕਰਵਾਇਆ ਗਿਆ।
ਕੁਝ ਦਿਨ ਪਹਿਲਾਂ ਸੁਖਪ੍ਰੀਤ ਸਿੰਘ ਵਾਸੀ ਪਿੰਡ ਰਜਿੰਦਰਗੜ੍ਹ ਥਾਣਾ ਥਾਣਾ ਬਡਾਲੀ ਵਾਲਾ ਸਿੰਘ ਨੇ ਥਾਣੇ ਆ ਕੇ ਇਤਲਾਹ ਦਰਜ ਕਰਾਈ ਸੀ ਕਿ ਉਸ ਦੇ ਪਿਤਾ ਬਲਜਿੰਦਰ ਸਿੰਘ ਘਰ ਤੋਂ ਲਾਪਤਾ ਹਨ, ਜਿਸ ਦੀ ਜਾਂਚ ਦੌਰਾਨ ਉਸ ਦੇ ਪਿਤਾ ਬਲਜਿੰਦਰ ਸਿੰਘ ਦੀ ਬਾਡੀ, ਡੈੱਡ ਬਾਡੀ ਭਾਖੜਾ ਨਹਿਰ ਅ, ਗੰਡਾ ਖੇੜੀ ਜ਼ਿਲ੍ਹਾ ਪਟਿਆਲਾ ਤੋਂ ਮਿਲੀ ਸੀ ਤੇ ਉਸ ਦੀ ਸ਼ੱਕੀ ਮਾਮਲਾ ਹੋਣ ਕਰਕੇ ਪੋਸਟਮਾਰਟਮ ਕਰਵਾਇਆ ਗਿਆ ਸੀ ਤੇ ਜਾਂਚ ਕੀਤੀ ਜਾ ਰਹੀ ਸੀ।
ਕਰਨ ਦਾ
ਹਾਂਜੀ, ਕੱਲ ਬਲਜਿੰਦਰ ਸਿੰਘ ਦੀ ਬੇਟੀ ਐਨਪ੍ਰੀਤ ਨੇ ਐਸਐਚਓ ਬਡਾਲੀ ਪਾਸ ਆਪਣਾ ਬਿਆਨ ਦਰਜ ਕਰਾਇਆ। ਉਹਨੇ ਦੱਸਿਆ ਕਿ ਉਸਦੇ ਪਿਤਾ ਦਾ ਤੇ ਉਸਦੇ ਭਰਾ ਸੁਖਪ੍ਰੀਤ ਦਾ ਆਪਸ ਵਿੱਚ ਵੀ ਜ਼ਮੀਨੀ ਵਿਵਾਦ ਸੀ ਜਾਂ ਉਸਦੇ ਭਰਾ ਸੁਖਪ੍ਰੀਤ ਸਿੰਘ ਨੇ ਹੀ ਉਸਦੇ ਪਿਤਾ ਦਾ ਕਤਲ ਕੀਤਾ ਹੈ ਜੀ।
ਕਿਸ ਨਾਲ ਮਾਰਿਆ ਲੱਗਦਾ ਹੈਗਾ ਜੀ, ਕਿਵੇਂ ਉਹਦੀ ਆਤਮ ਹੱਤਿਆ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਤੇ ਹੁਣ ਤੱਕ ਦੀ ਤਫਤੀਸ਼ ਮੁਤਾਬਕ ਅ, ਸੁਖਪ੍ਰੀਤ ਸਿੰਘ ਨੇ ਆਪਣੇ ਪਿਤਾ ਨੂੰ ਅ, ਉਹਦੀਆਂ ਬਾਹਾਂ ਵਗੈਰਾ ਬੰਨ੍ਹ ਕੇ ਕਾਰ ਵਿੱਚ ਲਿਜਾ ਕੇ ਭਾਖੜਾ ਨਹਿਰ ਅ, ਰਿਉਣਾ ਨ- ਦੇ ਨੇੜੇ ਜਾ ਕੇ ਨਹਿਰ ਸੁੱਟ ਦਿੱਤਾ ਸੀ, ਜਿਸ ਕਰਕੇ ਉਹਦੀ ਡੈਥ ਹੋ ਗਈ ਸੀ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਤੇ ਹਾਂਜੀ, ਅੱਜ ਸੁਖਪ੍ਰੀਤ ਸਿੰਘ ਦੀ ਅ, ਗ੍ਰਿਫਤਾਰੀ ਪੈ ਗਈ ਹੈ।
ਅਰੈਸਟ ਪਈ?
ਜੰਮੂ ਕਸ਼ਮੀਰ ਦੇ ਤਰਾਲ 'ਚ ਵੱਡਾ ਐਨਕਾਊਂਟਰ ਹੋਇਆ। ਸੁਰੱਖਿਆ ਬਲਾਂ ਨੇ ਅੱਤਵਾਦੀਆਂ ਦਾ ਐਨਕਾਊਂਟਰ ਕੀਤਾ। ਮੁੱਠਭੇੜ ਦੌਰਾਨ ਤਿੰਨ ਅੱਤਵਾਦੀ ਢੇਰ ਕਰ ਦਿੱਤੇ ਗਏ। ਤਰਾਲ ਦੇ ਨਾਦਰ ਪਿੰਡ ਵਿੱਚ ਐਨਕਾਊਂਟਰ ਹੋਇਆ। ਦੋ ਤੋਂ ਤਿੰਨ ਅੱਤਵਾਦੀਆਂ ਦੇ ਲੁਕੇ ਹੋਣ ਦੀ ਖਬਰ ਸੀ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਬਾਰ੍ਹਵੀਂ ਕਲਾਸ ਦੇ ਨਤੀਜਿਆਂ ਦਾ ਐਲਾਨ ਕੀਤਾ ਗਿਆ, ਜਿਸ ਵਿੱਚ ਬੱਚਿਆਂ ਵੱਲੋਂ ਚੰਗੇ ਨੰਬਰ ਲੈ ਕੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਅਜਨਾਲਾ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋਈਆਂ ਵਿਦਿਆਰਥਣਾਂ ਨੂੰ ਅੱਜ ਸਕੂਲ ਵੱਲੋਂ ਸਨਮਾਨਿਤ ਕੀਤਾ ਗਿਆ।
ਸਾਡਾ ਸਕੂਲ ਬਹੁਤ ਬੈਸਟ ਮੰਨਿਆ ਜਾਂਦਾ ਹੈ, ਹੈ ਵੀ ਆ, ਤੇ ਕਿਉਂਕਿ ਮੇਰੀ ਪਰਸੈਂਟੇਜ ਉਨਾਸੀ ਉਨਾਸੀ ਪਰਸੈਂਟੇਜ ਆਈ ਆ ਤੇ ਮੈਂ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਆ ਤੇ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਆ। ਸਾਡੇ ਟੀਚਰਸ ਵੀ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਆ, ਸਾਡੇ ਪ੍ਰਿੰਸੀਪਲ ਸਰ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰਦੇ ਆ। ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੇ ਆ ਕਿ ਸਾਡੇ ਸਕੂਲ ਐਡਮਿਸ਼ਨ ਲਓ, ਕਿਉਂਕਿ ਸਰਕਾਰੀ ਸਕੂਲ ਬਹੁਤ ਬੈਸਟ ਸਕੂਲ ਮੰਨੇ ਜਾਂਦੇ ਆ।
ਸਰ, ਮੇਰਾ ਨਾਮ ਰਾਸ਼ਨ ਕੌਰ ਹੈ।
ਰਿਜ਼ਲਟ ਵਧੀਆ ਆਇਆ?
ਮੈਂ ਸਾਇੰਸ ਕਲਾਸ ਦੀ ਸਟੂਡੈਂਟ ਹਾਂ ਤੇ ਮੈਂ ਫਸਟ ਪੋਜੀਸ਼ਨ ਤੇ ਆਈ ਹਾਂ। ਮੈਨੂੰ ਬਹੁਤ ਵਧੀਆ ਲੱਗਦਾ ਪਿਆ ਕਿ ਮੈਂ ਫਸਟ ਆਈ ਹਾਂ ਤੇ ਮੈਨੂੰ ਸਾਰੀਆਂ ਟੀਚਰਾਂ ਨੇ ਬਹੁਤ ਵਧੀਆ ਗਾਈਡ ਕੀਤਾ।
ਔਰ ਔਰ ਕਿੰਨਾ ਕੁ ਵਧੀਆ ਲੱਗਾ ਆ? ਹੋਰ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਰ, ਮੈਂ ਸਾਰੇ ਅ, ਸਾਰਿਆਂ ਨੂੰ ਕਹੂੰਗੀ ਕਿ ਇਹ ਵਾਲੇ ਸਕੂਲ 'ਚ ਸਾਰੇ ਆਉਣ, ਦਾਖਲਾ ਲੈਣ। ਬਹੁਤ ਵਧੀਆ ਸਕੂਲ ਹੈ ਕਿ ਇੰਦਰਜੀਤ ਸਰ ਮੈਨੂੰ ਬਹੁਤ ਵਧੀਆ ਗਾਈਡ ਕਰਦੇ ਰਹੇ, ਟੀਚਰਸ ਨੇ ਵੀ ਬਹੁਤ ਵਧੀਆ ਗਾਈਡ ਕੀਤਾ।
ਦਿੱਲੀ ਦੀ ਚੀਲ ਮੰਡੀ ਵਿੱਚ ਤੁਰਕੀ ਸੇਬਾਂ ਦੇ ਨਾਲ ਨਾਲ ਅਜ਼ਰਬੈਜਾਨੀ ਅੰਗੂਰਾਂ ਦਾ ਵੀ ਬਾਈਕਾਟ ਦੇਖਿਆ ਜਾ ਰਿਹਾ ਹੈ। ਫਲ ਵੇਚਣ ਵਾਲਿਆਂ ਦਾ ਕਹਿਣਾ ਹੈ ਕਿ ਉਹ ਪਾਕਿਸਤਾਨ ਦਾ ਸਮਰਥਨ ਕਰਨ ਵਾਲਿਆਂ ਦੇ ਫਲ ਨਹੀਂ ਵੇਚਣਗੇ, ਭਾਵੇਂ ਉਹਨਾਂ ਨੂੰ ਇਸ ਦੇ ਲਈ ਨੁਕਸਾਨ ਕਿਉਂ ਨਾ ਚੁੱਕਣਾ ਪਵੇ। ਪੰਜਾਬ ਨੂੰ ਗੈਂਗਸਟਰਸ ਤੇ ਸਮਾਜ ਵਿਰੋਧੀ ਅਨਸਰਾਂ ਤੋਂ ਮੁਕਤ ਬਣਾਉਣ ਦੇ ਲਈ ਆਪਣੀ ਵਚਨਬੱਧਤਾ ਨਿਭਾਉਂਦਿਆਂ ਪਟਿਆਲਾ ਪੁਲਿਸ ਨੇ ਅੱਜ ਇੱਕ ਬਦਨਾਮ ਬਦਮਾਸ਼ ਨੂੰ ਦੁਵੱਲੀ ਗੋਲੀਬਾਰੀ ਮਗਰੋਂ ਗ੍ਰਿਫਤਾਰ ਕਰਨ ਦੀ ਸਫਲਤਾ ਹਾਸਲ ਕੀਤੀ। ਪਟਿਆਲਾ ਸਰਹੰਦ ਰੋਡ ਤੇ ਪਿੰਡ ਫੱਗਣ ਮਾਜਰਾ ਨੇੜੇ ਏਸ਼ੀਅਨ ਕਾਲਜ ਰੋਡ ਵਿਖੇ ਸੀਆਈਏ ਸਟਾਫ ਪੁਲਿਸ ਘੇਰੇ ਵਿੱਚ ਆਏ ਅਪਰਾਧੀ ਨੇ ਪੁਲਿਸ ਉੱਪਰ ਗੋਲੀ ਚਲਾਉਂਦਿਆਂ ਚਾਰ ਫਾਇਰ ਕੀਤੇ, ਪਰ ਪੁਲਿਸ ਪਾਰਟੀ ਨੇ ਮਿਸਾਲੀ ਬਹਾਦਰੀ ਦੇ ਸੰਜਮ ਦਿਖਾਇਆ ਤੇ ਦੋਸ਼ੀ ਦੀ ਲੱਤ ਵਿੱਚ ਗੋਲੀ ਲੱਗੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸ਼ਹੀਦ ਦਿਨੇਸ਼ ਸ਼ਰਮਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਨਗਲਾ ਮੁਹੰਮਦਪੁਰ ਪਹੁੰਚੇ ਸੀਐਮ ਨਾਇਬ ਸੈਣੀ। ਉਹਨਾਂ ਨੇ ਪਿੰਡ ਦਾ ਨਾਮ ਬਦਲ ਦਿੱਤਾ, ਪਰਿਵਾਰ ਨੂੰ ਚਾਰ ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦੀ ਵੀ ਗੱਲ ਕਹੀ। ਪੰਜਾਬ ਸਰਕਾਰ ਦੀ ਨਸ਼ਾ ਵਿਰੁੱਧ ਮੁਹਿੰਮ, ਬਠਿੰਡਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਪੁਲਿਸ ਨੇ ਗਸ਼ਤ ਦੇ ਦੌਰਾਨ ਇੱਕ ਸ਼ੱਕੀ ਨੌਜਵਾਨ ਨੂੰ ਰੋਕਿਆ। ਤਲਾਸ਼ੀ ਦੌਰਾਨ ਮੋਟਰਸਾਈਕਲ ਸਵਾਰ ਨੌਜਵਾਨ ਕੋਲੋਂ ਤਿੰਨ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ। ਨੌਜਵਾਨ ਪਿੰਡ ਸਰੂਪ ਦਾ ਰਹਿਣ ਵਾਲਾ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਕੀਤੀ ਸ਼ੁਰੂ। ਯੁੱਧ ਨਸ਼ਾ ਵਿਰੁੱਧ ਤਹਿਤ ਬਸੀ ਪਠਾਣਾ ਵਿਖੇ ਡੀਐਸਪੀ ਰਾਜਕੁਮਾਰ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਯੁੱਧ ਨਸ਼ਾ ਵਿਰੁੱਧ ਤਹਿਤ ਬਸੀ ਪਠਾਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ।
ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਦੀ ਹਦਾਇਤ ਮੁਤਾਬਕ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਅੱਜ ਅਸੀਂ ਇੱਥੇ ਆਪਣੇ ਸਬ ਡਿਵੀਜ਼ਨ ਏਰੀਏ ਵਿੱਚ ਵੱਖ-ਵੱਖ ਹੋਟਲ, ਢਾਬੇ, ਗੈਰ ਆਬਾਦ ਥਾਵਾਂ, ਬੰਦ ਪਈਆਂ ਬਿਲਡਿੰਗਾਂ, ਸ਼ੱਕੀ ਬਿਲਡਿੰਗਾਂ ਦੀ ਤਲਾਸ਼ੀ ਲਈ ਹੈ, ਤਾਂ ਜੋ ਜੇਕਰ ਕੋਈ ਨਸ਼ੇ ਦਾ ਸੰਬੰਧੀ ਜਾਂ ਕੋਈ ਇੱਥੇ ਨਜਾਇਜ਼ ਸ਼ਰਾਬ ਸੰਬੰਧੀ ਕੋਈ ਗਤੀਵਿਧੀ ਹੈ ਤਾਂ ਉਹਨਾਂ ਤੇ ਕਾਬੂ ਪਾਇਆ ਜਾ ਸਕੇ ਜੀ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ, ਲੋਕਾਂ ਨੂੰ ਇਹੀ ਅਪੀਲ ਹੈ, ਲੋਕ ਬਹੁਤ ਵਧੀਆ ਸਾਥ ਦੇ ਰਹੇ ਨੇ ਇਸ ਮਾਮਲੇ 'ਚ। ਜੇਕਰ ਉਹਨਾਂ ਦੇ ਧਿਆਨ 'ਚ ਕੋਈ ਵੀ ਗੱਲ ਨਸ਼ਾ ਵਿਕਣ ਸੰਬੰਧੀ ਜਾਂ ਕੋਈ ਨਜਾਇਜ਼ ਸ਼ਰਾਬ ਵਿਕਣ ਸੰਬੰਧੀ ਕੋਈ ਗੱਲ ਆਉਂਦੀ ਹੈ ਜਾਂ ਕਿਸੇ ਦੇ ਪੀਣ ਸੰਬੰਧੀ ਆਉਂਦੀ ਹੈ, ਤਾਂ ਤੁਰੰਤ ਸਾਡੇ ਧਿਆਨ 'ਚ ਲਿਆਉਣ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਦੁਕਾਨਾਂ ਦੁਕਾਨਦਾਰਾਂ ਕੋਲ ਵੀ, ਜਿਵੇਂ ਦੁਕਾਨਾਂ ਤੇ ਵੀ ਚੈਕਿੰਗ ਕੀਤੀ, ਉਹਨਾਂ ਨੂੰ ਵੀ ਕੋਈ ਹਦਾਇਤ ਕੀਤੀ ਹੈ?
ਹਾਂਜੀ, ਅਸੀਂ ਜਿਹੜੇ ਹੋਟਲ ਢਾਬੇ ਤੇ ਗਏ ਆ, ਹਾਤਿਆਂ ਤੇ ਵੀ ਗਏ ਆ ਤੇ ਸਾਰਿਆਂ ਨੂੰ ਹਦਾਇਤ ਕੀਤੀ ਹੈ ਜੀ ਕਿ ਜੇਕਰ ਉਹਨਾਂ ਦੇ ਧਿਆਨ 'ਚ ਕੋਈ ਵੀ ਨਜਾਇਜ਼ ਸ਼ਰਾਬ ਪੀਣ ਵਾਲਾ ਜਾਂ ਕੋਈ ਬੋਤਲ ਉਹਦੀ ਕੋਈ ਧਿਆਨ 'ਚ ਆਉਂਦੀ ਹੈ, ਸਾਡੇ ਧਿਆਨ 'ਚ ਲਿਆਉਣ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਚਰਖੀ ਦਾਦਰੀ ਦਾ ਜਵਾਨ ਕਪੂਰਥਲਾ 'ਚ ਸ਼ਹੀਦ ਹੋਇਆ। ਦੋ ਹਜ਼ਾਰ ਗਿਆਰਾਂ ਵਿੱਚ ਸੈਨਾ ਵਿੱਚ ਭਰਤੀ ਹੋਇਆ ਸੀ, ਗ੍ਰੇਨੇਡੀਅਰ ਮਕੈਨਿਕ ਦੇ ਅਹੁਦੇ ਤੇ ਤੈਨਾਤ ਸੀ। ਮਾਮੂਲੀ ਗੱਲ ਨੂੰ ਲੈ ਕੇ ਹੋਏ ਝਗੜੇ ਤੋਂ ਬਾਅਦ ਇੱਕ ਵਿਅਕਤੀ ਦੀ ਕੁੱਟਮਾਰ ਕਰਦੇ ਹੋਏ ਉਸ ਨੂੰ ਜਾਨ ਤੋਂ ਮਾਰਨ ਦੀ ਨੀਅਤ ਦੇ ਨਾਲ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਇਸ ਸੰਬੰਧੀ ਥਾਣਾ ਵੈਰੋਵਾਲ ਦੀ ਪੁਲਿਸ ਨੇ ਨੌ ਵਿਅਕਤੀਆਂ ਖਿਲਾਫ ਪਰਚਾ ਦਰਜ ਕਰਦੇ ਹੋਏ ਗ੍ਰਿਫਤਾਰੀ ਦੀ ਕਾਰਵਾਈ ਸ਼ੁਰੂ ਕੀਤੀ ਹੈ। ਲਵਪ੍ਰੀਤ ਸਿੰਘ ਉਰਫ ਲਵ ਨੇ ਪੁਲਿਸ ਨੂੰ ਦਿੱਤੇ ਬਿਆਨ 'ਚ ਦੱਸਿਆ ਕਿ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਬੀਤੇ ਦਿਨ ਜਦੋਂ ਆਪਣੇ ਤਾਏ ਦੇ ਲੜਕੇ ਹਰਪ੍ਰੀਤ ਸਿੰਘ ਦੀ ਵਰਕਸ਼ਾਪ ਨਾਗੋਕੇ ਮੋੜ ਤੋਂ ਬਾਹਰ ਕੰਮ ਕਰ ਰਿਹਾ ਸੀ ਤਾਂ ਵੱਖ-ਵੱਖ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਵਰਕਸ਼ਾਪ ਦੇ ਬਾਹਰ ਕਮਲਪ੍ਰੀਤ ਸਿੰਘ ਤੇ ਜਸ਼ਨਪ੍ਰੀਤ ਸਮੇਤ ਨੌ ਵਿਅਕਤੀ ਆਏ, ਜਿਨ੍ਹਾਂ ਦੇ ਹੱਥ ਵਿੱਚ ਹਥਿਆਰ ਮੌਜੂਦ ਸੀ। ਇਹਨਾਂ ਵੱਲੋਂ ਆਉਂਦੇ ਹੀ ਗਲੀ 'ਚ ਹੋਏ ਝਗੜੇ ਦੀ ਗੱਲ ਆਖਦੇ ਹੋਏ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ। ਸੰਗਰੂਰ 'ਚ ਮਿਲਾਵਟਖੋਰ ਗ੍ਰਿਫਤਾਰ, ਪੈਟਰੋਲ ਡੀਜ਼ਲ 'ਚ ਮਿਲਾਉਂਦੇ ਸੀ ਥਿਨਰ, ਭੋਲੇ ਭਾਲੇ ਲੋਕਾਂ ਨੂੰ ਵੇਚਦੇ ਸੀ ਮਿਲਾਵਟੀ ਡੀਜ਼ਲ ਪੈਟਰੋਲ। ਸੰਗਰੂਰ ਦੀ ਛਾਜਲੀ ਪੁਲਿਸ ਨੇ ਕੀਤੀ ਕਾਰਵਾਈ, ਵੱਡੀ ਮਾਤਰਾ ਵਿੱਚ ਥਿਨਰ ਤੇ ਮਿਲਾਵਟੀ ਡੀਜ਼ਲ ਬਰਾਮਦ, ਬਾਹਠ ਸੌ ਲੀਟਰ ਦੀ ਵੱਡੀ ਖੇਪ ਹੋਈ ਬਰਾਮਦ।
ਸਿੰਘ ਪੁੱਤਰ ਜੀਤ ਸਿੰਘ, ਇਹ ਘੋੜੇ ਨੱਬ ਦਾ ਰਹਿਣ ਵਾਲਾ। ਇਹਨੇ ਮਰਦ ਖੇੜੇ ਪਿੰਡ ਵਿੱਚ ਇੱਕ ਮਕਾਨ ਕਿਰਾਏ ਤੇ ਲਿਆ ਹੋਇਆ, ਜਿੱਥੇ ਇਹ ਢਾਬਿਆਂ ਤੇ ਉੱਤੋਂ ਤੇਲ, ਇੱਕ ਇਹਨੇ ਨਿਊ ਗਰੇਵਾਲ ਢਾਬਾ ਜੋ ਸਦਰ ਸੰਗਰੂਰ ਥਾਣੇ ਦੇ ਅੰਡਰ ਪੈਂਦਾ, ਉੱਥੇ ਇਹਨੇ ਢਾਬਾ ਕਿਰਾਏ ਤੇ ਲੈ ਕੇ ਮਹੀਨਾ ਕੁ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਸੀ। ਉੱਥੇ ਨਾਲ ਹੀ ਆਪਣੇ ਨਾ ਉੱਥੇ ਤੇਲ ਡਿਪੂ ਹੈ, ਜਿੱਥੋਂ ਗੱਡੀਆਂ ਤੇਲ ਦੇ ਕੈਂਟਰ ਆਉਂਦੇ ਜਾਂਦੇ ਰਹਿੰਦੇ ਨੇ। ਇਹ ਕੈਂਟਰਾਂ ਤੋਂ ਥੋੜੀ ਮਾਤਰਾ ਦੇ ਵਿੱਚ ਤੇਲ ਲੈ ਕੇ, ਡੀਜ਼ਲ ਪੈਟਰੋਲ ਸਸਤੇ ਰੇਟਾਂ ਤੇ ਲੈ ਕੇ ਇਕੱਠਾ ਕਰ ਲੈਂਦੇ ਨੇ। ਫਿਰ ਇਹਨੇ ਉਹਨੂੰ ਮਰਦ ਖੇੜੇ ਇੱਕ ਘਰ ਦੇ ਵਿੱਚ ਕਿਰਾਏ ਤੇ ਲੈ ਕੇ ਘਰ ਨੂੰ ਉੱਥੇ ਡਰੰਮਾਂ ਦੇ ਵਿੱਚ ਸਟੋਰ ਕੀਤਾ ਹੋਇਆ ਸੀ ਤੇ ਉਹਦੇ ਵਿੱਚ ਥਿਨਰ, ਤੇ ਉਹ ਥਿਨਰ ਇਹ ਸਾਹਨੇਵਾਲ ਤੋਂ ਮੰਗਾਉਂਦਾ ਸੀ। ਥਿਨਰ ਲੈ ਕੇ ਤੇ ਮਿਲਾਵਟ ਕਰਕੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਉਹ ਥੋੜਾ ਜਿਹਾ ਵੱਧ ਰੇਟ ਲਾ ਕੇ, ਆਮ ਬਾਜ਼ਾਰ ਦੇ ਰੇਟ ਨਾਲੋਂ ਘੱਟ, ਤੇ ਉਹ ਮਿਲਾਵਟ ਵਾਲਾ ਤੇਲ ਵੇਚਦਾ ਸੀ। ਜਦੋਂ ਸਾਨੂੰ ਪਤਾ ਲੱਗਾ ਤਾਂ ਰੇਡ ਕੀਤੀ ਤਾਂ ਇਹ ਨਵਦੀਪ ਸਿੰਘ, ਨਾਲ ਉਹਦੇ ਬਾਬਾ ਸਿੰਘ, ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ।
ਕਿੰਨੀ ਕੁ ਮਾਤਰਾ 'ਚ ਫੜਿਆ ਗਿਆ ਜੀ ਇਹ ਇਹਨਾਂ ਦੇ?
ਇਹ ਸਾਨੂੰ ਟੋਟਲ ਇਕੱਤੀ ਡਰਮ ਬਾਹਠ ਸੌ ਲੀਟਰ, ਜਿਹਦੇ ਵਿੱਚੋਂ ਪੰਦਰਾਂ ਡਰਮ ਥਿਨਰ ਦੇ, ਚੌਦਾਂ ਡਰਮ ਡੀਜ਼ਲ ਦੇ ਜਿਹੜਾ ਮਿਲਾਵਟ ਵਾਲਾ ਡੀਜ਼ਲ ਹੈ, ਤੇ ਚੌਦਾਂ ਡਰਮ ਪੈਟਰੋਲ ਦੇ ਤੇ ਦੋ ਡਰਮ ਡੀਜ਼ਲ ਦੇ, ਇਹ ਸਾਨੂੰ ਟੋਟਲ ਇਕੱਤੀ ਡਰਮ ਬਾਹਠ ਸੌ ਲੀਟਰ ਸਾਨੂੰ ਬਰਾਮਦ ਹੋਇਆ।
ਸਿੰਧੂ ਪਾਣੀ ਸਮਝੌਤੇ ਉੱਤੇ ਭਾਰਤ ਦਾ ਸਟੈਂਡ ਕਾਇਮ ਹੈ, ਭਾਰਤ ਨਹੀਂ ਦੇਵੇਗਾ ਪਾਕਿਸਤਾਨ ਨੂੰ ਜਵਾਬ। ਪੀਐਮ ਮੋਦੀ ਨੇ ਕਿਹਾ ਸੀ ਖੂਨ ਅਤੇ ਪਾਣੀ ਇਕੱਠਿਆਂ ਨਹੀਂ ਵਹੇਗਾ।
ਫਿਰੋਜ਼ਪੁਰ ਦੇ ਪਿੰਡ ਆਸਲ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਆਇਆ ਸਾਹਮਣੇ। ਜਾਣਕਾਰੀ ਮੁਤਾਬਕ ਪਿੰਡ ਦੀ ਰਹਿਣ ਵਾਲੀ ਮਹਿਲਾ ਅਮਨਦੀਪ ਕੌਰ ਉਰਫ ਮਨੂ ਬਾਬਾ ਨੂੰ ਦੇਰ ਰਾਤ ਉਸਦੇ ਘਰ ਵਿੱਚ ਹੀ ਕੁਝ ਅਣਪਛਾਤਿਆਂ ਵੱਲੋਂ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਗਿਆ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਅਣਪਛਾਤਿਆਂ ਵੱਲੋਂ ਉਸ ਨੂੰ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਇਸ ਦੌਰਾਨ ਦੋ ਗੋਲੀਆਂ ਮਨੂ ਬਾਬਾ ਦੇ ਵੀ ਲੱਗੀਆਂ, ਜਿਸ ਨੂੰ ਲੋਕਾਂ ਵੱਲੋਂ ਜ਼ਖਮੀ ਹਾਲਤ ਵਿੱਚ ਫਿਰੋਜ਼ਪੁਰ ਦੇ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਫਰੋਲੇ ਜਾ ਰਹੇ ਨੇ ਕਿ ਆਖਿਰ ਉਹ ਹਮਲਾਵਰ ਕੌਣ ਸੀ ਜਿਨ੍ਹਾਂ ਨੇ ਇਸ ਮਹਿਲਾ ਦੇ ਉੱਪਰ ਗੋਲੀਆਂ ਚਲਾਈਆਂ। ਉੱਥੇ ਡਾਕਟਰਾਂ ਦਾ ਕਹਿਣਾ ਹੈ ਕਿ ਮਹਿਲਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਫਿਲਹਾਲ ਮਹਿਲਾ ਹੋਸ਼ ਵਿੱਚ ਨਹੀਂ ਹੈ।
ਇਹ ਕੱਲ ਰਾਤ ਕਰੀਬ ਬਾਰਾਂ ਕੁ ਵਜੇ ਸਾਨੂੰ ਇਤਲਾਹ ਮਿਲੀ ਸੀ, ਜੋ ਐਸਐਚਓ ਸਦਰ ਫਿਰੋਜ਼ਪੁਰ ਤੇ ਮੈਂ ਮੌਕਾ ਤੇ ਗਿਆ ਸੀ। ਸਦਰ ਥਾਣੇ ਦੇ ਵਿੱਚ ਪਿੰਡ ਆਸਲ ਹੈ, ਉੱਥੇ ਇੱਕ ਅਮਨਦੀਪ ਕੌਰ ਉਰਫ ਮੰਨੂ ਬਾਬਾ, ਜਿਹੜੀ ਕਿ ਕਿਸੇ ਗੱਦੀ ਤੇ ਬੈਠੀ ਹੋਈ ਹੈ ਔਰ ਮੰਨੂ ਬਾਬਾ ਦੇ ਨਾਂ ਨਾਲ ਉਹ ਜਾਣੀ ਜਾਂਦੀ ਹੈ, ਉਹ ਘਰ ਦੇ ਵਿੱਚ ਇਕੱਲੀ ਸੀ ਤਾਂ ਦੋ ਫਾਇਰ ਕਿਸੇ ਨੇ ਆ ਕੇ ਕੀਤੇ ਤੇ ਇਮੀਡੀਏਟਲੀ ਉਹਨੂੰ ਹਸਪੀਟਲ ਸ਼ਿਫਟ ਕਰਾਇਆ। ਅਜੇ ਉਹ ਸਟੇਟਮੈਂਟ ਦੇਣ ਦੇ ਅਨਫਿਟ ਹੈ, ਜਿਵੇਂ ਵੀ ਉਹ ਦੱਸਦੀ ਹੈ ਉਸ ਹਿਸਾਬ ਨਾਲ ਅਸੀਂ ਇਮੀਡੀਏਟਲੀ ਕਾਨੂੰਨਾਂ ਦੇ ਨਾਲ ਕਾਰਵਾਈ ਕਰਾਂਗੇ।